ਆ ਬੈਠਾ ਸਿੰਮੂ। ਉਹ ਕਿਵੇਂ ਆ ਭਾਈ ਸਿਆਂ? ਠੀਕ ਹੈ ਸਿੰਮੂ?
ਉਹ ਕਿਵੇਂ ਕੈਦੋ?
ਗੱਲ ਸੁਣ ਲੈ, ਕੈਦੋ ਮਾਸੀ ਤੇ ਭਰਜਾਈ 'ਚ ਫਰਕ ਨਹੀਂ ਦੇਖਦਾ।
ਪੈਂਦੀਆਂ 'ਚ ਫਿਰ ਫਰਕ ਪਤਾ ਵੀ ਨਹੀਂ ਲੱਗਦਾ ਹੁੰਦਾ।
ਨਾ ਨਾ, ਐ ਨਹੀਂ ਕੋਈ ਉਹ ਹੁੰਦਾ, ਐ ਟਿੱਚਰਾਂ ਨਹੀਂ ਕਰੀਦੀਆਂ ਹੁੰਦੀਆਂ। ਨਾਲੇ ਮੇਰੀ ਗੱਲ ਸੁਣਾ।
ਹਾਂ।
ਮੈਂ ਤਾਂ ਇੱਕ ਕੰਮ ਜਾਇਆ ਸੀ ਤੇਰੇ ਲਵੇ।
ਬੋਲ।
ਮੈਂ ਪਹਿਲਾਂ ਉੱਧਰ ਵੀ ਭਾਲ ਭੂਲ ਕੇ ਆਇਆ ਤੈਨੂੰ, ਮੈਂ ਤਾਂ ਸਾਰੇ ਕਿਤੇ ਦੇਖ ਲਿਆ ਚ ਤੂੰ ਹੀ ਨਹੀਂ ਦੇਖਿਆ।
ਮੈਂ ਤਾਂ ਉਹਦੇ ਮੱਝਾਂ ਲੈ ਕੇ ਆਇਆ ਸੀਗਾ।
ਹਾਂ, ਤੇ ਮੈਂ ਤਾਂ ਇੱਕ ਕੰਮ ਆਇਆ ਸੀ।
ਹੋਰ। ਹਾਂ।
ਮੈਂ ਕਰਾਉਣਾ ਆਪਰੇਸ਼ਨ।
ਅੱਛਾ।
ਹਾਂ, ਤੇ ਮੈਨੂੰ ਹੋਰ ਤਾਂ ਕੋਈ ਮਿਲਿਆ ਨਹੀਂ।
ਹੂੰ।
ਮੈਂ ਚੱਲ ਘਰ ਦੇ ਜਵਾਕ ਨੂੰ ਕਹਿ ਦਈਏ ਯਾਰ ਵੀਡੀਓ ਜੀ।
ਮੈਂ ਥੋੜੀ ਕਰੂੰਗਾ।
ਹੈ?
ਮੈਂ ਆਪਰੇਸ਼ਨ ਕਰੂੰਗਾ।
ਓਏ ਉਵੇਂ ਨਹੀਂ।
ਹਾਂ।
ਓਏ ਮੇਰੀ ਵੀਡੀਓ ਜੀ ਬਣਾ ਕੇ ਭੇਜਣੀ ਹੈ, ਗਾਹਾਂ ਪਾਉਣੀ ਹੈ ਡਾਕਟਰ ਨੂੰ।
ਕਿਹੜੀ ਵੀਡੀਓ?
ਓਏ ਲੱਤ ਦੀ।
ਅੱਛਾ।
ਹਾਂ, ਉਹ ਡਾਕਟਰ ਕਹਿੰਦਾ ਵੀ ਜਮੀ ਐਨ ਸਹੀ ਤੁਰਨ ਲੱਗ ਜਾਏਗਾ।
ਹਾਂ।
ਤੂੰ ਕਹਿੰਦਾ ਵੀ ਮੈਨੂੰ ਵੀਡੀਓ ਭੇਜ ਦੀ, ਕਹਿੰਦਾ ਤੈਨੂੰ ਖਰਚਾ ਪਾਣੀ ਦੱਸ ਦੂੰ ਵੀ ਕਿੰਨੇ ਚ ਹੋ ਜੂਗੀ।
ਹੂੰ।
ਕਹਿੰਦਾ ਵੀ ਬਾ ਫਿਰ ਤੇਰਾ ਆਪਰੇਸ਼ਨ ਕਰ ਦਾਂਗੇ, ਸਹੀ ਤੁਰਨ ਲੱਗ ਜਾਏਗਾ। ਮੈਂ ਵੀ ਸਹੀ ਤੁਰਨ ਲੱਗ ਜਾ, ਟਿੱਚਰਾਂ ਕਰਦੇ ਨੇ ਲੋਕ।
ਅੱਛਾ, ਬਣਾ ਦਿੰਦੇ ਆ।
ਹਾਂ। ਹੈ?
ਬਣਾ ਦਿੰਦੇ ਆ।
ਹਾਂ, ਫਿਰ ਤੂੰ ਐ ਕਰ, ਤੂੰ ਆ ਮੈਨੂੰ ਚਲਾ ਕੇ ਦੇ।
ਕਿਵੇਂ?
ਤੂੰ ਆ ਵੀਡੀਓ ਜੀ ਆ ਫਿਲਮ ਜੀ ਚਲਾ ਕੇ ਦੇ ਦੇ, ਉਰੇ ਤਾਂ ਐ ਧਰ ਦੇ।
ਕੋਈ ਨਹੀਂ, ਮੈਂ ਬਣਾ ਦਿੰਦਾ। ਮੈਂ ਬਣਾ ਦਿੰਦਾ।
ਉਹ ਨਹੀਂ ਨਹੀਂ, ਤੂੰ ਐ ਕਰ, ਤੂੰ ਆ ਫੋਨ ਜਾ ਉੱਥੇ ਧਰ ਦੇ, ਆ ਚਲਾ ਦੇ, ਆ ਰਿਕਾਰਡਿੰਗ ਜੀ ਚਲਾ ਦੇ, ਰਿਕਾਰਡਿੰਗ ਜੀ ਚਲਾ ਦੇ।
ਹਾਂ।
ਤੂੰ ਮਾੜਾ ਜਿਹਾ ਉਹ ਉੱਥੇ ਜੇ ਬਹਿ ਜਾ। ਉਹ ਦੇਖੀ, ਆ ਜਾ।
ਪੈਰ ਫਿਸਲ ਗਿਆ ਸੀ।
ਉਹ ਪੈਰ ਐ ਨਹੀਂ ਹੁੰਦਾ ਹੁੰਦਾ, ਤੂੰ ਉਰੇ ਧਰ ਦੇ ਬਸ ਚਲਾ ਕੇ।
ਲੈ।
ਉੱਪਰ ਜੀ ਨੂੰ ਧਰ ਦੇ, ਇਹ ਉਰੇ ਜੇ ਧਰ ਦੇ ਤਾਂ।
ਇੱਥੇ ਠੀਕ ਹੈ।
ਹਾਂ, ਇਹ ਉਰੇ ਧਰ ਦੇ।
ਠੀਕ ਹੈ।
ਹਾਂ, ਬਸ ਸਹੀ ਹੈ ਬਸ। ਤੂੰ ਐ ਕਰ, ਤੂੰ ਉੱਥੇ ਜੇ ਵਗ ਜਾ, ਉੱਥੇ ਬਹਿ ਜਾ, ਟੌਰ ਨਾਲ ਬਹਿ ਜਾ। ਮੈਨੂੰ ਤਾਂ ਹਲੇ ਲੱਗਣਗੇ 5-4 ਮਿੰਟ। ਉਹ ਦੇਖ ਤੇਰੀ ਮੈਂਸ ਪਰ ਵਾਲੇ ਪਾਸੇ, ਉਹ ਦੇਖੋ ਪਰ ਵਾਲੇ ਪਾਸੇ।
ਹੈਂ? ਓਏ।
ਹਾਂ, ਲੈ, ਬਹੁਤ ਵਾਟ ਕੱਢਿਆ ਪਤਾ, ਇਹ ਤਾਂ ਰਹਿ ਗਿਆ ਪਿੱਛੇ।
ਭੱਜ ਲਿਆ। ਐਡਾ ਕੀ ਭੈਣ ਦੀ ਪਾਣ ਸਿੰਘ ਤੋਂ ਉਮਰਾਂ ਤੋਂ ਡੂਢ ਲੱਤਾਂ ਗਾ ਸਾਹਾ ਤੇਰੇ ਤੋਂ ਤੇਜ਼ ਭੱਜ ਲੈਂਦਾਗਾ। ਉਰਾਂ ਫੜਾ ਫੋਨ।
ਉਹ ਨਹੀਂ, ਉਹ ਮੈਂ
ਉਹ ਫੋਨ ਉਰਾਂ ਫੜਾ ਦੇ, ਕੰਮ ਕਾਰ ਕਰ ਲਿਆ ਕਦੋਂ ਕੋਈ ਸਾਲਾ ਨਸ਼ੇੜੀ ਜਾ।
ਉਹ ਨਸ਼ੇੜੀ ਨਹੀਂ, ਉਹ ਮੈਂ ਤਾਂ ਸਿੰਮੂ ਐਂ ਸੀਗਾ ਵੀ ਚੱਲ ਮੈਂ ਡਾਕਟਰ ਨੂੰ ਮੈਂ ਭੱਜਦੇ ਦੀ ਵੀਡੀਓ ਦਿਖਾ ਦਾਂ ਵੀ ਮੈਂ ਐਂ ਭੱਜਦਾ।
ਡਾਕਟਰ ਨੂੰ ਹੱਡੀਆਂ ਦੀ ਟੁੱਟੀਆਂ ਦੀ ਵੀ ਦਿਖਾ ਦੀ ਫਿਰ ਤਾਂ ਵੀਡੀਓ। ਬੋਲ।
ਨਾ।
ਹੁਣ ਬਣਾਉਣੀ ਹੈ? ਡਾਂਗ ਹੈਗੀ ਦੂਜੀ ਵੀ ਕਰ ਦੂੰ ਕੰਡਮ ਜੀ।
ਨਾ ਨਾ ਨਾ, ਉਹ ਮੈਂ ਤਾਂ ਸਿੰਮੂ ਬਸ ਵੀ ਮੈਂ ਤਾਂ ਉਹ ਵੀਡੀਓ ਬਣਾਉਂਦਾ ਸੀ, ਮੈਂ ਕੁਛ ਗਲਤ ਨਹੀਂ ਕਰਦਾ ਸੀ, ਗਲਤ ਨਹੀਂ ਸੀਗਾ।
ਕੰਮ ਕਾਰ ਕਰ ਲਿਆ ਕਰੋ ਕੋਈ। ਚੋਦਾ ਹੋਇਆ ਵੀਡੀਓ ਦਾ। ਚੰਗਾ ਓਏ।
ਮਾੜਾ ਜਿਹਾ ਬਣਾ ਲੈਣ ਦੇ।
ਮੈਂ ਤਾਂ ਹੁਣ ਫੁਟੇਜ ਕੱਢ ਦੂੰ ਮੈਂ।
ਚਲ ਪਰਸੋਂ ਇਹ ਤਾਂ ਹੋ ਗਈ ਸਕੀਮ ਫੇਲ, ਇਹ ਤੇ ਕੋਈ ਹੋਰ ਸਕੀਮ ਲਾਵਾਂਗੇ। ਭੁੱਕੀ ਅੱਧਾ ਕਿਲੋ ਤਾਂ ਲੈਣੀ ਹੋਏ।